ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਗੋਦੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਤਿੰਨ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਵੱਛੀ ਵੈੜ ਆ ਜੀ ਤੇ ਇੱਕ ਖੀਰੀ ਵੱਛੀ ਆ, ਬਰੀਡ ਦਾ ਅੰਤ ਕੋਈ ਨਹੀਂ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ। ਇੱਕ ਗੱਭਣ ਵੈੜ ਆ, ਜਿਹੜਾ ਤਾਂ ਵੀਰੇ ਗੱਭਣ ਨਗ ਆਪਦੇ ਥਣ ਪਾਸ ਕਰਾ ਕਰ ਲਿਓ ਤੇ ਜਿਹੜਾ ਤੋਕੜ ਗੱਭਣ ਆਪਦਾ ਡਾਕਟਰ ਨਾਲ ਲੈ ਕੇ ਆਇਓ। ਇੱਕ ਹੋਰ ਬੇਨਤੀ ਹੈ ਕਿ ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਹੈ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅਠਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ, ਨੜਿਨਵੇਂ ਇੱਕ ਸੌ ਉਣੰਜਾ ਬਾਈ ਤਿੰਨ ਸੌ ਪੰਦਰਾਂ।
ਠੀਕ ਹੈ ਵੀਰੇ, ਅੱਜ ਨਗ ਤਿੰਨ ਆ ਜੀ।
ਹਾਂ, ਤਿੰਨ।
ਠੀਕ ਹੈ ਵੀਰੇ, ਤੋਕੜ ਗੱਭਣ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਤੇ ਕਿੰਨਵੇਂ ਹਫ਼ਤੇ ਗੱਭਣ ਆ ਜੀ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ, ਦੂਜੇ ਵਾਸਤੇ ਢਾਈਆਂ ਮਹੀਨਿਆਂ ਦੀ ਚੈੱਕ ਪਾ।
ਦੂਜੀ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਬਾਰਾਂ ਕਿਲੋ ਹੀ, ਆਪਾਂ ਦਸ ਕਿਲੋ ਕਹਿ ਕੇ ਦਵਾਂਗੇ।
ਥਣਾਂ ਦੀ ਡਨ ਆ ਜੀ।
ਹਾਂ, ਮੂੰਹ ਚਾਰ ਦੰਦ।
ਠੀਕ ਹੈ, ਠੰਡੀ ਸੀਲ ਆ ਜੀ ਪੂਰੀ।
ਹਾਂ, ਠੰਡੀ ਸੀਲ ਪੂਰੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਨਾਲ ਦੀ ਨਾਲ।
ਹਾਂ,
ਸੂਆ ਬਾਈ ਦੱਸਦਾ ਕਿ ਸੂਈ ਆ ਜੀ ਪਹਿਲਾ, ਦੂਜੇ ਸੂਏ ਵਾਸਤੇ ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਕੋਈ ਵੀ ਨਹੀਂ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ, ਚਮਕ ਦਮਕ ਵਾਲੀ ਵਹਿੜ ਆ ਜੀ। ਕੋਈ ਮਿਲਿਆ ਵੀਰੇ ਇਹਦਾ ਸੀਮਨ ਰਿਕਾਰਡ ਜੀ?
ਨਹੀਂ ਵੀਰੇ, ਸੀਮਨ ਆਪਾਂ ਨੀ ਗਾ, ਜਿਹੜੇ ਪਾਰਖੂ ਬੰਦੇ ਆਪ ਹੀ ਕਰ ਲੈਣਗੇ, ਲੱਗਾ ਸੀਮਨ ਚੰਗਾ।
ਆਪ ਹੀ ਪਰਖ ਕਰ। ਸਹੀ ਗੱਲ ਹੈ ਜੀ, ਲੱਗਿਆ ਸੀਮਨ ਚੰਗਾ।
ਹਾਂ,
ਬਾਕੀ ਥਣ ਪੂਰਾ ਟੌਪ ਦਾ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਵਹਿੜ ਆ ਵੀਰੇ, ਚਮਕ ਦਮਕ ਵਾਲੀ ਸੰਭੀ ਪਲੀ ਜਾਤ ਬਰੀਡ ਦੀ। ਹਾਲੇ ਕਿ ਕੋਈ ਸੀਮਨ ਰਿਕਾਰਡ ਤਾਂ ਨਹੀਂਗਾ, ਪਰ ਜਿਹੜੇ ਬੰਦੇ ਪਾਰਖੂ ਆ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ। ਦੁੱਧ ਦਸ ਕਿਲੋ, ਮੂੰਹ ਤੋਂ ਚਾਰ ਦੰਦ ਆ ਜੀ।
ਮੂੰਹ ਚਾਰ ਦੰਦ, ਚਾਰ ਦੰਦ।
ਦੁੱਧ ਦਸ ਕਿਲੋ ਆਪਦਾ ਜੋਖ ਕੇ ਲੈ ਜਾਓ ਤੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਏ।
ਹੋ ਜੂ ਮਾਨਤਾਨ ਜੀ?
ਹਾਂ, ਮਾਨ ਤਾਨ ਜ਼ਰੂਰ।
ਜਾਇਜ਼ ਡਿਮਾਂਡ ਆ ਜੀ, ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਦੋ ਨੰਬਰ ਵੀਰੇ ਵੈੜ ਤੋਂ ਸ਼ੁਰੂ ਕਰ ਲੈਂਦੇ ਆ। ਦੰਦੋਂ ਕਿਵੇਂ ਆ ਵੀਰੇ?
ਦੰਦੋਂ ਵੀਰੇ ਕੱਚੀ ਖੀਰੀ ਆ।
ਗਰੰਟਡ ਜੀ।
ਹਾਂ, ਗਰੰਟੀ।
ਕਿਹੜੇ ਸੀਮਨ ਦੀ ਹੈ ਜੀ?
ਵੀਰੇ ਸੀਮਨ ਨਹੀਂ ਆਪਾਂ ਨੂੰ ਪਤਾ ਐਵੇਂ ਕਹਿ ਦਈਏ।
ਲਾ ਏ ਆਈ ਵਗੈਰਾ ਹੋਈ ਵੀ ਹੈ ਜੀ?
ਹਾਂ, ਮਹੀਨੇ ਦੀ ਹੋਈ ਵੀ, ਆਪਾਂ ਖਾਲੀ ਕਰਕੇ ਦਵਾਂਗੇ।
ਖਾਲੀ ਮੰਨ ਕੇ ਦੇਣੀ ਹੈ ਜੀ।
ਹਾਂ,
ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਬੜੀ ਸੋਹਣੀ ਝੋਲੀ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਦੀ ਪੂਰੀ ਵੈੜ ਚੰਗੀ ਆ ਵੀਰੇ, ਜਾਤ ਕੁਆਲਿਟੀ ਪੂਰੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ ਜੀ। ਇੱਕ ਮਹੀਨਾ ਹੋ ਗਿਆ ਬਾਈ ਦੱਸਦਾ ਏ ਆਈ ਹੋਈ ਨੂੰ, ਆਪਾਂ ਬਾਈ ਕਹਿੰਦਾ ਖਾਲੀ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ ਜੀ। ਬਾਕੀ ਅੱਗੇ ਚਲੋ ਅੱਗੇ ਦੀ ਕਿਸਮਤ ਵੀਰੇ।
ਜੇ ਗੱਭਣ ਜਾਂ ਖਾਲੀ ਰਹਿਣਾ। ਪਰ ਜੇ ਬਿਊਟੀ ਦੀ ਗੱਲ ਕਰੀਏ, ਫੁੱਲ ਜਾਤ ਬਰੀਡ ਦੀ, ਸੰਭੀ ਬਲੀ ਵੀ ਪੂਰੀ ਚੰਗੀ ਆ, ਦੰਦੋਂ ਖੀਰੀ ਆ ਤੇ ਹਾਈਟ ਲਗਭਗ ਗਾਂ ਦੇ ਬਰੋਬਰ ਜਿਹੀ ਆ, ਫੁੱਲ ਚੰਗੀ ਹਾਈਟ ਆ ਜਿਹੜੇ ਹਿਸਾਬ ਨਾਲ ਬੱਚਾ ਜੀ। ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ ਪਸੰਦ ਆਊਗੀ। ਇਹਦੀ ਡਿਮਾਂਡ ਕੀ ਆ ਵੀਰੇ?
ਇਹਦਾ ਮੁੱਲ ਸਤਾਈ ਹਜ਼ਾਰ ਰੁਪਇਆ।
ਹੋ ਜੂ ਮਾਣ ਤਾਣ ਜੀ?
ਹਾਂ, ਮਾਨ ਤਾਨ।
ਠੀਕ ਹੈ ਜੀ। ਇਹਦਾ ਮੁੱਲ ਬਾਈ ਸਤਾਈ ਹਜ਼ਾਰ ਰੁਪਿਆ ਕਰਦੇ ਆ, ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ। ਚੰਗੀ ਆ ਵੈੜ ਵੀਰੇ, ਸਨੱਖ ਸੋਨਾ ਬਹੁਤ ਆ ਜੀ।
ਬੱਤੀ ਤੇਤੀ ਲੀਟਰ ਚਵਾਇਆ ਵਾ ਮੈਂ ਆਉਂਦਾ ਜੀ।
ਹਾਂਜੀ,
ਮਾਂ ਦਾ ਬੱਤੀ ਤੇਤੀ ਲੀਟਰ ਚਵਾਇਆ ਵਾ।
ਮਾਂ ਦਾ ਜੀ। ਠੀਕ ਆ, ਮਾਂ ਦਾ ਬਾਈ ਕਹਿੰਦਾ ਬੱਤੀ ਲੀਟਰ ਮਿਲਕ ਰਿਕਾਰਡ ਆ, ਫੁੱਲ ਚੰਗੀ ਵੈੜ ਆ। ਤਿੰਨ ਨੰਬਰ ਵੀਰੇ ਗੱਭਣ, ਇਹਦਾ ਸੂਆ ਕਿੰਨਵਾਂ ਜੀ?
ਇਹ ਸੂਏ ਵੀਰੇ ਦੂਜੇ ਮੰਨ ਲਏ, ਤੀਜੇ ਮੰਨ ਲਏ, ਠੀਕ ਹੈ ਨਾ, ਕੋਈ ਵੀ ਸਾਹੀਵਾਲ ਕ੍ਰੋਸ ਚ ਕੋਈ
ਠੀਕ ਆ ਜੀ, ਠੀਕ ਆ ਵੀਰੇ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਹਫ਼ਤਾ ਲੈ ਜੀ।
ਹਫ਼ਤਾ ਲੈ ਜੂ ਜੀ। ਠੀਕ ਆ ਵੀਰੇ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਆਪਾਂ ਐਵੇਂ ਕਹੀਏ, ਲੋਕੀ ਐਵੇਂ ਕਹੀ ਜਾਂਦੇ ਨੇ ਵੀਹ ਬਾਈ ਕਿਲੋ, ਸਤਾਰਾਂ ਅਠਾਰਾਂ ਕਿਲੋ ਮੰਨ ਲਓ।
ਠੀਕ ਆ ਵੀਰੇ, ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ ਜੇ ਜੀ। ਥਣਾਂ ਦੀ ਡਨ ਆ ਜੀ।
ਹਾਂ ਹਾਂ, ਥਣਾਂ ਦੀ ਡੰਨ ਜਿਆਦੀ ਠੰਡੀ ਬਹੁਤ।
ਠੀਕ ਆ ਵੀਰੇ, ਥੋੜਾ ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਜਿਹੜਾ ਮਰਜ਼ੀ ਮੰਨ ਲਓ, ਲਗਭਗ ਹਫ਼ਤਾ ਪਿਆ ਜੀ, ਹਫ਼ਤੇ ਤੀਕਰ ਤਾਂ ਤਿਆਰੀ ਹੋਰ ਵੀ ਸੋਹਣੀ ਕਰ ਲੈਣੀ ਆ। ਕ੍ਰੋਸ ਅੰਗ ਆ ਜੀ। ਬਾਈ ਦੱਸਦਾ ਕਿ ਬਾਹਲਾ ਨਹੀਂ ਤਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ ਜੇ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੰਗੀ ਆ ਵੈੜ ਵੀਰੇ, ਗਰਮੀਆਂ ਤੋਹਫਾ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਖ ਭੂਰਾ ਵੀ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਹੈ ਪਚਵੰਜਾ ਹਜ਼ਾਰ ਰੁਪਏ।
ਠੀਕ ਹੈ ਵੀਰੇ, ਇਹਦੀ ਡਿਮਾਂਡ ਵੀ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਈਆ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।